ਬਾਰ ਕੌਂਸਲ ਸੰਗਰੂਰ ਦੀ ਚੋਣ ਤੁਸੀਂ ਜਿੱਤ ਚੁੱਕੇ ਹੋ।
ਮੈਂ ਸਭ ਮੇਰੇ ਜਿੰਨੇ ਵੀ ਮੇਰੇ ਵੀਰ ਭਰਾ ਨੇ, ਜਿਨ੍ਹਾਂ ਨੇ ਮੇਰੇ ਹੱਕ 'ਚ ਵੋਟਾਂ ਪਾਈਆਂ ਨੇ, ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਬਾਰ ਲਈ ਮੈਂ ਸਦਾ ਬਾਰ ਵਾਸਤੇ ਕੰਮ ਕਰਦਾ ਰਹੂੰਗਾ।
ਕੀ ਮੈਸੇਜ ਦੇਣਾ ਚਾਹੋਗੇ, ਕਿਉਂਕਿ ਨੌਜਵਾਨ ਪੀੜ੍ਹੀ ਐਡਵੋਕੇਟ ਲਾਈਨ ਦੇ ਵਿੱਚ ਅੱਗੇ ਆ ਰਹੀ ਹੈ ਜੀ?
ਨੌਜਵਾਨ ਪੀੜ੍ਹੀ ਜਿਹੜੀ ਮੈਂ- ਮੇਰਾ ਮੈਸੇਜ ਇਹੀ ਹੈ ਕਿ ਜੋ ਨੌ- ਨੌਜਵਾਨ ਪੀੜ੍ਹੀ ਨੂੰ ਮੈਂ, ਕਿਉਂਕਿ ਮੈਨੂੰ ਅਸਲ ਦੇ ਵਿੱਚ ਤਿੰਨ ਚਾਰ ਸਾਲ ਹੋ ਗਏ ਇਸ ਫੀਲਡ ਦੇ ਵਿੱਚ, ਚਲੋ ਮਿਲਣ ਦਾ ਬਹੁਤ, ਮੈਂ ਛੋਟੇ ਛੋਟੇ ਜੋ ਨਵੇਂ ਵਕੀਲ ਨੇ ਉਹਨਾਂ ਨੂੰ ਮਿਲਣ ਦਾ ਮੈਨੂੰ ਮੌਕਾ ਮਿਲਿਆ ਹੈ। ਉਹਨਾਂ ਦੀਆਂ ਬਹੁਤ ਤਾਤ ਮੁਸ਼ਕਲਾਂ ਨੇ, ਜਿਵੇਂ ਕਿ ਫਾਰ ਐਗਜ਼ਾਮਪਲ ਇੱਕ ਮੁਸ਼ਕਲ ਮੈਨੂੰ ਬੜੀ ਲੱਗੀ ਕਿ ਜ- ਜਦੋਂ ਕੋਈ ਵੀ ਬੱਚਾ ਨਵਾਂ ਐਨਰੋਲਡ ਹੁੰਦਾ ਹੈ, ਤਾਂ ਕਮ ਸੇ ਕਮ ਉਸ ਨੂੰ ਪੱਚੀ ਤੀਹ ਹਜ਼ਾਰ ਰੁਪਏ ਖਰਚ ਕਰਨਾ ਪੈ ਰਿਹਾ। ਉਹ ਮੈਂ ਕੋਸ਼ਿਸ਼ ਕਰੂੰਗਾ ਕਿ ਸਾਡੀ ਜਿੰਨੀ ਵੀ ਆ ਸ- ਪੰਜਾਬ ਦੀਆਂ ਬਾਰਾਂ ਨੇ, ਉਹਨਾਂ ਨਾਲ ਡਿਸਕਸ ਕਰਕੇ ਕਿ ਬਾਰ ਕੌਂਸਲ ਤੇ ਦਬਾਅ ਪਾਇਆ ਜਾਵੇ ਕਿ ਜੀ ਕਮ ਸੇ ਕਮ ਜਿਹੜੀ ਇਹ ਫੀਸ ਹੈ, ਇਹਨੂੰ ਤਿੰਨ ਚਾਰ ਯਾਨੀ ਕਿ ਫੇਜ਼ ਦੇ ਵਿੱਚ ਲਈ ਜਾਵੇ ਬੱਚਿਆਂ ਤੋਂ, ਤਾਂ ਕਿ ਹਰੇਕ ਬੱਚਾ ਐਨਰੋਲ ਹੋ ਸਕੇ। ਮੈਨੂੰ ਪਤਾ ਹੈ ਕਿ ਇਸ ਸਾਲ ਵੀ, ਇਸ ਸਾਲ ਮੈਂ ਜਦੋਂ ਫੀਲਡ ਦੇ ਵਿੱਚ ਗਿਆ, ਬਹੁਤ ਬੱਚੇ ਨੇ ਜਿਨ੍ਹਾਂ ਨੇ ਇਸ ਸਾਲ ਐਨਰੋਲਮੈਂਟ ਨਹੀਂ ਕਰਾਈ ਕਿਉਂਕਿ ਉਹਨਾਂ ਕੋਲ ਪੈਸਾ ਨਹੀਂ ਹੈ। ਇਸ ਕਰਕੇ ਉਹ ਬੱਚਿਆਂ ਦਾ ਵਿਚਾਰਿਆਂ ਦਾ ਇੱਕ ਹੱਕ ਮਾਰਿਆ ਜਾ ਰਿਹਾ ਹੈ, ਕਿਉਂਕਿ ਪੱਚੀ ਤੀਹ ਹਜ਼ਾਰ ਰੁਪਏ ਇੱਕਦਮ ਲਗਾਉਣਾ ਬੱਚੇ ਲਈ ਬਹੁਤ ਔਖਾ ਹੈ। ਇਹ ਮੇਰੀ ਪ੍ਰਾਇਓਰਟੀ ਹੈ ਕਿ ਕੋਸ਼ਿਸ਼ ਕਰਾਂਗੇ ਉਸ ਨੂੰ ਕਿਸੇ ਤਰੀਕੇ ਨਾਲ ਜ਼ਿਆਦਾ ਘੱਟ ਕਰਵਾਇਆ ਜਾਵੇ ਜਾਂ ਐਟਲੀਸਟ ਜਿਹੜੀ ਉਹ ਫੀਸ ਹੈ, ਉਸ ਨੂੰ ਕਮ ਸੇ ਕਮ ਤਿੰਨ ਚਾਰ ਇੰਸਟਾਲਮੈਂਟ ਦੇ ਵਿੱਚ ਬਾਰ ਕੌਂਸਲ ਲਵੇ। ਇਹ ਮੇਰੀ ਪ੍ਰਾਇਓਰਟੀ ਰਹੂਗੀ। ਮੋਰ ਫਰਦਰ ਜੋ ਸਾਡੇ ਨਵੇਂ ਬੱਚੇ ਨੇ, ਬਾਰ ਮੈਂਬਰਸ ਨੇ, ਉਹਨਾਂ ਕੋਲੇ ਚੈਂਬਰਸ ਨਹੀਂ, ਉਹ ਚੈਂਬਰਸ ਲਈ ਵੀ ਮੈਂ ਕੋਸ਼ਿਸ਼ ਕਰੂੰਗਾ ਕਿ ਸਰਕਾਰ ਨਾਲ ਅਸੀਂ ਗੱਲ ਕਰੀਏ ਤੇ ਨਵੇਂ ਚੈਂਬਰ ਹੋਰ ਬਣਵਾ ਸਕੀਏ।
ਮੈਂ ਤਾਂ ਸਾਰੇ ਵਕੀਲ ਸਾਹਿਬਾਨਾਂ ਦਾ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਮੈਨੂੰ ਇੰਨਾ ਸਹਿਯੋਗ ਦਿੱਤਾ। ਉਹਨਾਂ ਦੇ ਸਹਿਯੋਗ ਸਦਕਾ ਹੀ ਮੈਂ ਅੱਜ ਇਹ ਜਿਹੜੀ ਜਿੱਤ ਪ੍ਰਾਪਤ ਹੋਈ ਹੈ ਮੈਨੂੰ, ਤੇ ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਪਹਿਲਾਂ ਤਾਂ। ਫਿਰ ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੀਆਂ ਵਕੀਲ ਸਾਹਿਬਾਨਾਂ ਦੀਆਂ ਜੋ ਵੀ ਸਮੱਸਿਆਵਾਂ ਹੋਣਗੀਆਂ, ਉਹਨਾਂ ਨੂੰ ਅਸੀਂ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਬੈਂਚ ਤੇ ਬਾਰ ਦਾ ਜਿਹੜਾ ਰਿਸ਼ਤਾ, ਉਹਨੂੰ ਮਜ਼ਬੂਤ ਕਰਾਂਗੇ।